ਸਸਤੀ ਮਿਲੇਗੀ ਬਿਜਲੀ, 5.5 ਮਹੀਨਿਆਂ ਤੱਕ ਜਾਰੀ ਰਹੇਗੀ ਛੋਟ। ਪੰਜਾਬ 'ਚ ਪਰਾਲੀ ਸਾੜਨ ਦੇ ਮਾਮਲਿਆਂ ਤੇ ਨਜ਼ਰ ਰੱਖੇਗੀ ਕੇਂਦਰੀ ਟੀਮ। 22 ਵਿਗਿਆਨੀਆਂ ਦੀ ਫਲਾਈਂਗ ਸਕੁਐਡ ਕਰੇਗੀ ਚੈਕਿੰਗ। ਪੰਜਾਬ ਦੇ ਵਿੱਚ ਹੁਣ ਤੱਕ ਸਾਹਮਣੇ ਆਏ ਨੇ ਪਰਾਲੀ ਸਾੜਨ ਦੇ 95 ਮਾਮਲੇ। ਫਿਰ ਹਾਈ ਕੋਰਟ ਪਹੁੰਚਿਆ 328 ਪਾਵਨ ਸਰੂਪ ਗਾਇਬ ਹੋਣ ਦਾ ਮਾਮਲਾ। ਕੰਟੈਂਪਟ ਆਫ ਕੋਰਟ the Bhai petition, high court ਨੇ ਡੀਜੀਪੀ ਨੂੰ ਨੋਟਿਸ ਜਾਰੀ ਕਰ ਮੰਗਿਆ ਜਵਾਬ। ਸੰਸਦੀ ਖੇਤੀਬਾੜੀ ਕਮੇਟੀ ਦੇ ਚੇਅਰਮੈਨ ਬਣੇ ਰਹਿਣਗੇ ਚਰਨਜੀਤ ਚੰਨੀ। ਲੋਕ ਸਭਾ ਸਪੀਕਰ ਨੇ ਕੁਝ ਕਮੇਟੀਆਂ ਦਾ ਕੀਤਾ ਪੁਨਰਗਠਨ। ਸ਼ਸ਼ੀ ਥਰੂਰ ਵਿਦੇਸ਼ ਮਾਮਲਿਆਂ ਬਾਰੇ ਕਮੇਟੀ ਦੇ ਚੇਅਰਮੈਨ ਬਰਕਰਾਰ। ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਹਾਲਤ ਵਿੱਚ ਅਜੇ ਸੁਧਾਰ ਨਹੀਂ। 6 ਦਿਨ ਤੋਂ ਵੈਂਟੀਲੇਟਰ ਸਪੋਰਟ ਤੇ ਨੇ ਜਵੰਦਾ। ਲਗਾਤਾਰ ਵੱਡੇ ਕਲਾਕਾਰ ਤੇ ਸਿਆਸਤਦਾਨ ਹਾਲ ਜਾਣਨ ਦੇ ਲਈ ਪਹੁੰਚ ਰਹੇ ਨੇ ਹਸਪਤਾਲ। ਜਯੰਤੀ ਮੌਕੇ ਅੱਜ ਪੂਰੇ ਦੇਸ਼ ਦੇ ਵਿੱਚ ਮਹਾਤਮਾ ਗਾਂਧੀ ਨੂੰ ਕੀਤਾ ਜਾ ਰਿਹਾ ਯਾਦ। ਰਾਜਘਾਟ ਪਹੁੰਚ ਕੇ ਪ੍ਰਧਾਨ ਮੰਤਰੀ ਮੋਦੀ ਨੇ ਦਿੱਤੀ ਸ਼ਰਧਾਂਜਲੀ। ਸਾਬਕਾ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨੂੰ ਵੀ ਕੀਤਾ ਜਾ ਰਿਹਾ ਯਾਦ। ਅੱਜ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਦੁਸਹਿਰੇ ਦਾ ਤਿਉਹਾਰ। ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਕਰਨਗੇ ਰਾਵਣ ਦਹਨ। ਇਸ ਵਾਰ ਰਾਜਸਥਾਨ ਦੇ ਕੋਟਾ ਦੇ ਵਿੱਚ ਸਾੜਿਆ ਜਾਵੇਗਾ ਸਭ ਤੋਂ ਉੱਚਾ ਰਾਵਣ। ਕੁੱਲੂ 'ਚ ਵੀ ਇਤਿਹਾਸਕ ਦੁਸਹਿਰੇ ਦਾ ਹੋਇਆ ਆਗਾਜ਼। ਰਾਵਣ ਦਹਨ ਦੀ ਬਜਾਏ ਦੇਵਤਿਆਂ ਦੀਆਂ ਪਾਲਕੀਆਂ ਸਜਾ ਕੇ ਮਨਾਇਆ ਜਾਂਦਾ ਹੈ ਤਿਉਹਾਰ। 365 ਸਾਲਾਂ ਤੋਂ ਚੱਲੀ ਆ ਰਹੀ ਹੈ ਪਰੰਪਰਾ, 7 ਦਿਨ ਤੱਕ ਲੱਗਦੀਆਂ ਨੇ ਰੌਣਕਾਂ। ਚੰਡੀਗੜ੍ਹ ਦੇ ਸੈਕਟਰ 30 ਦੇ ਵਿੱਚ ਸ਼ਰਾਰਤੀ ਅਨਸਰਾਂ ਨੇ ਸਾੜਿਆ ਰਾਵਣ ਦਾ ਪੁਤਲਾ। ਦੇਰ ਰਾਤ ਲਗਾਈ ਅੱਗ, ਅਚਾਨਕ ਮਚ ਗਈ ਹਫੜਾ ਦਫੜੀ। ਰਿਟਾਇਰ ਫਾਈਟਰ ਜੈਟ ਮਿਗ 21 ਨੂੰ ਸਕੂਲਾਂ ਦੇ ਵਿੱਚ ਪ੍ਰਦਰਸ਼ਿਤ ਕੀਤੇ ਜਾਣ ਦੀ ਅਪੀਲ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਏਅਰ ਚੀਫ ਮਾਰਸ਼ਲ ਨੂੰ ਲਿਖੀ ਚਿੱਠੀ, ਕਿਹਾ ਬੱਚਿਆਂ ਨੂੰ ਮਿਲੇਗੀ ਦੇਸ਼ ਭਗਤੀ ਦੀ ਪ੍ਰੇਰਣਾ।
इस न्यूज हेडलाइंस के प्रायोजक।
सबसे आगे, सबसे अलग, करतार कंबाइन।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪਰਾਲੀ ਵਾਲੇ ਮੁੱਦੇ ਦੀ, ਕਿਉਂਕਿ ਝੋਨੇ ਦਾ ਸੀਜ਼ਨ ਪੰਜਾਬ ਦੇ ਵਿੱਚ ਆ ਰਿਹਾ ਤੇ ਪਰਾਲੀ ਵਾਲਾ ਮੁੱਦਾ ਵੀ ਨਾਲ ਭਖਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਹਰ ਸਾਲ ਹੀ ਜਦੋਂ ਵੀ ਝੋਨੇ ਦਾ ਸੀਜ਼ਨ ਆਉਂਦਾ ਹੈ, ਕਈ ਕਿਸਾਨਾਂ ਦੇ ਵੱਲੋਂ ਪਰਾਲੀ ਨੂੰ ਅੱਗ ਦੇ ਹਵਾਲੇ ਕੀਤਾ ਜਾਂਦਾ, ਪਰ ਇਸ ਵਾਰ ਸਖਤੀ ਹੋਰ ਵੀ ਤੇਜ਼ ਕੀਤੀ ਜਾ ਰਹੀ ਹੈ ਤਾਂ ਜੋ ਪਰਾਲੀ ਦਾ ਖੇਤਾਂ ਦੇ ਵਿੱਚ ਨਿਪਟਾਰਾ ਕੀਤਾ ਜਾ ਸਕੇ, ਕੋਈ ਵੀ ਕਿਸਾਨ ਪਰਾਲੀ ਨੂੰ ਅੱਗ ਦੇ ਹਵਾਲੇ ਨਾ ਕਰੇ। ਇਸ ਨੂੰ ਲੈ ਕੇ ਪਰਾਲੀ ਸਾੜਨ ਦੇ ਮਾਮਲਿਆਂ ਤੇ ਕੇਂਦਰੀ ਟੀਮ ਦੇ ਵੱਲੋਂ ਨਜ਼ਰ ਰੱਖੀ ਜਾਵੇਗੀ। 22 ਵਿਗਿਆਨੀਆਂ ਦੀ ਟੀਮ ਨਿਗਰਾਨੀ ਕਰੇਗੀ। ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਫਲਾਈਂਗ ਸਕੁਐਡ ਤਾਇਨਾਤ ਕੀਤੀ ਹੈ। ਪੰਜਾਬ ਪ੍ਰਦੂਸ਼ਣ control board, air quality management commission ਅਤੇ ਖੇਤੀਬਾੜੀ ਵਿਭਾਗ ਦੇ ਨਾਲ ਇੱਕ ਸਮੀਖਿਆ ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਅਧਿਕਾਰੀਆਂ ਨੇ ਕਿਹਾ ਕਿ 15 ਅਕਤੂਬਰ ਤੋਂ 15 ਨਵੰਬਰ ਦਾ ਸਮਾਂ ਅਹਿਮ ਹੈ, ਕਿਉਂਕਿ ਇਸ ਦੌਰਾਨ ਝੋਨੇ ਦੀ ਕਟਾਈ ਵਾਢੀ ਦਾ ਕੰਮ ਜ਼ੋਰਾਂ ਤੇ ਹੁੰਦਾ ਹੈ ਅਤੇ ਦੌਰਾਨ ਪਰਾਲੀ ਸਾੜੇ ਜਾਣ ਦੀ ਸੰਭਾਵਨਾ ਵੱਧ ਜਾਂਦੀ ਹੈ। ਪੰਜਾਬ ਦੇ ਵਿੱਚ 30 ਸਤੰਬਰ ਤੱਕ ਖੇਤਾਂ ਦੇ ਵਿੱਚ ਅੱਗ ਲੱਗਣ ਦੇ 95 ਮਾਮਲੇ ਪਹਿਲਾਂ ਹੀ ਸਾਹਮਣੇ ਆ ਚੁੱਕੇ ਨੇ। ਵਿਗਿਆਨੀ ਅਚਨਚੇਤ ਚੈਕਿੰਗ ਕਰਨਗੇ। PPCCB ਯਾਨੀ ਕਿ ਪੰਜਾਬ ਪ੍ਰਦੂਸ਼ਣ control board, Punjab remote sensing centre ਅਤੇ ਖੇਤੀਬਾੜੀ ਵਿਭਾਗ ਦੇ ਨਾਲ ਤਾਲਮੇਲ ਰੱਖਣਗੇ ਅਤੇ ਇਲਾਕੇ ਦੇ ਵਿੱਚ ਹਵਾ ਪ੍ਰਦੂਸ਼ਣ ਤੇ ਪ੍ਰਭਾਵ ਦਾ ਮੁਲਾਂਕਣ ਕੀਤਾ ਜਾਵੇਗਾ। ਪੰਜਾਬ ਦੇ ਵਿੱਚ ਪਰਾਲੀ ਸਾੜੇ ਜਾਣ ਤੋਂ ਰੋਕਣ ਦੇ ਲਈ ਪਰਾਲੀ ਪ੍ਰੋਟੈਕਸ਼ਨ ਫੋਰਸ ਵੀ ਬਣਾਈ ਗਈ ਹੈ। ਤਾਂ ਸਿੱਧੇ ਤੌਰ ਤੇ ਸ਼ਿਕੰਜਾ ਜਿਹੜਾ ਕਿ ਹੋਰ ਵੀ ਕੱਸਿਆ ਜਾ ਸਕਦਾ ਹੈ, ਜਿਸ ਤਰੀਕੇ ਦੇ ਨਾਲ ਹੁਣ ਤੱਕ 95 ਮਾਮਲੇ ਸਾਹਮਣੇ ਆ ਚੁੱਕੇ ਨੇ, ਕਿਉਂਕਿ ਜਿਵੇਂ ਕਿ ਉਹਨਾਂ ਤਰੀਕਾਂ ਦਾ ਵੀ ਜ਼ਿਕਰ ਕੀਤਾ, ਖਾਸ ਕਰਕੇ 15 ਅਕਤੂਬਰ ਤੋਂ ਲੈ ਕੇ 15 ਨਵੰਬਰ ਤੱਕ, ਕਿਉਂਕਿ ਉਦੋਂ ਬਿਲਕੁਲ ਪੀਕ ਤੇ ਝੋਨੇ ਦੀ ਵਾਢੀ ਪਹੁੰਚਦੀ ਹੈ। ਜਦੋਂ ਵੱਡੇ ਪੱਧਰ ਤੇ ਝੋਨੇ ਦੀ ਵਾਢੀ ਹੁੰਦੀ ਹੈ, ਉਸ ਤੋਂ ਬਾਅਦ ਚ ਖੇਤ ਖਾਲੀ ਹੋ ਜਾਂਦੇ ਨੇ, ਪਰਾਲੀ ਖੇਤਾਂ ਦੇ ਵਿੱਚ ਰਹਿ ਜਾਂਦੀ ਹੈ, ਤਾਂ ਕਈ ਜਗ੍ਹਾਵਾਂ ਤੇ ਕਿਸਾਨਾਂ ਦੇ ਵੱਲੋਂ ਇਸ ਪਰਾਲੀ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਉਹਦੇ ਤਰੀਕੇ ਹੋਰ ਵੀ ਬਹੁਤ ਸਾਰੇ ਨੇ, ਖੇਤਾਂ ਦੇ ਵਿੱਚ ਨਿਪਟਾਰਾ ਕੀਤਾ ਜਾ ਸਕਦਾ ਹੈ, ਖੇਤਾਂ ਦੇ ਵਿੱਚ ਵਾਹੀ ਜਾ ਸਕਦੀ ਹੈ, ਪਰ ਕਿਸਾਨਾਂ ਵੱਲੋਂ ਇਸ ਦੇ ਪਿੱਛੇ ਆਪਣੀ ਮਜਬੂਰੀ ਦੱਸੀ ਜਾਂਦੀ ਹੈ ਤੇ ਮੁੱਦਾ ਲਗਾਤਾਰ ਹਰ ਸਾਲ ਹੀ ਭਖਦਾ ਹੋਇਆ ਨਜ਼ਰ ਆਉਂਦਾ ਹੈ। ਤੇ ਇਸੇ ਮੁੱਦੇ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲਿਆਂ ਤੇ ਹੁਣ ਕੇਂਦਰੀ ਟੀਮ ਦੇ ਵੱਲੋਂ ਨਜ਼ਰ ਰੱਖੀ ਜਾਵੇਗੀ। 22 ਵਿਗਿਆਨੀਆਂ ਦੀ ਟੀਮ ਨਿਗਰਾਨੀ ਕਰੇਗੀ। ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਫਲਾਈਂਗ ਸਕੁਐਡ ਤਾਇਨਾਤ ਕਰ ਦਿੱਤੀ ਹੈ। ਪੰਜਾਬ ਪ੍ਰਦੂਸ਼ਣ control board, air quality management commission ਅਤੇ ਖੇਤੀਬਾੜੀ ਵਿਭਾਗ ਦੇ ਨਾਲ ਇੱਕ ਸਮੀਖਿਆ ਮੀਟਿੰਗ ਤੋਂ ਬਾਅਦ ਹੀ ਇਹ ਫੈਸਲਾ ਲਿਆ ਗਿਆ। ਮਕਸਦ ਇਹੀ ਹੈ ਕਿ ਪਰਾਲੀ ਸਾੜਨ ਦੇ ਮਾਮਲੇ ਬਿਲਕੁਲ ਘਟਾਏ ਜਾਣ, ਇਸ ਸਮੱਸਿਆ ਦਾ ਮਿਲ ਕੇ ਹੱਲ ਕੱਢਿਆ ਜਾਵੇ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਫਿਰ ਹਾਈ ਕੋਰਟ ਪਹੁੰਚਿਆ 328 ਪਾਵਨ ਸਰੂਪ ਗਾਇਬ ਹੋਣ ਦਾ ਮਾਮਲਾ। ਕੰਟੈਂਪਟ ਆਫ ਕੋਰਟ the petition ਪਾਈ ਗਈ ਹੈ। ਪਟੀਸ਼ਨ ਕਰਤਾ ਦੀ ਮੰਗ ਤੇ ਫੈਸਲਾ ਲੈਣ ਦੇ ਲਈ 27 ਅਗਸਤ ਨੂੰ ਦਿੱਤੇ ਗਏ ਹੁਕਮ ਦੇ ਬਾਵਜੂਦ ਕਾਰਵਾਈ ਨਾ ਕਰਨ ਤੇ ਕੰਟੈਂਪਟ ਆਫ ਕੋਰਟ ਪਟੀਸ਼ਨ ਪਾਈ ਹੈ। ਡੀਜੀਪੀ ਨੂੰ ਨੋਟਿਸ ਜਾਰੀ ਕਰਕੇ ਹਾਈ ਕੋਰਟ ਨੇ ਜਵਾਬ ਮੰਗਿਆ ਹੈ। ਪਟੀਸ਼ਨਰ ਗੁਰਵਤਨ ਸਿੰਘ ਨੇ ਪਟੀਸ਼ਨ ਦੇ ਵਿੱਚ ਕਿਹਾ ਕਿ ਇਹ ਮਾਮਲਾ 2015 ਤੋਂ 2018 ਦੇ ਵਿਚਕਾਰ ਦਾ ਹੈ, ਜਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਕਾਸ਼ਨ ਵਿਭਾਗ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਵਿੱਤਰ ਸਰੂਪ ਗਾਇਬ ਹੋ ਗਏ ਸਨ। ਸਾਡੇ ਨਾਲ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਗਰੇਵਾਲ ਸਾਹਿਬ, ਮੁੜ ਤੋਂ ਹਾਈ ਕੋਰਟ ਪਹੁੰਚਿਆ 328 ਪਾਵਨ ਸਰੂਪ ਗਾਇਬ ਹੋਣ ਦਾ ਮਾਮਲਾ। ਕੰਟੈਂਪਟ ਆਫ ਕੋਰਟ the petition ਪਾਈ ਗਈ ਹੈ। ਪਟੀਸ਼ਨ ਕਰਤਾ ਦੀ ਮੰਗ ਤੇ ਫੈਸਲਾ ਲੈਣ ਦੇ ਲਈ 27 ਅਗਸਤ ਨੂੰ ਦਿੱਤੇ ਗਏ ਹੁਕਮ ਦੇ ਬਾਵਜੂਦ ਦਰਅਸਲ ਕਾਰਵਾਈ ਨਾ ਕਰਨ ਤੇ ਇੱਕ ਕੰਟੈਂਪਟ ਆਫ ਕੋਰਟ ਪਟੀਸ਼ਨ ਪਾਈ ਗਈ ਹੈ। ਤੁਹਾਡਾ ਇਸ ਤੇ ਰਿਐਕਸ਼ਨ ਕੀ ਹੈ?
ਦੇਖੋ ਜੀ, ਗੱਲ ਇਹ ਆ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਲਈ ਇਸ ਸੰਬੰਧ ਦੇ ਵਿੱਚ ਕੋਈ ਵੀ ਕਿਸੇ ਦੀ ਤਰੁੱਟੀ ਜਾਂ ਗੱਲ ਆਉਂਦੀ ਆ, ਉਸ ਗੱਲ ਨਾਲ ਡਟ ਕੇ ਹਮੇਸ਼ਾ ਖੜੇ ਆ ਤੇ ਖੜੇ ਰਹਾਂਗੇ। ਹੁਣ ਰਹੀ ਗੱਲ 328 ਸਰੂਪਾਂ ਦੀ, ਇਸ ਦੇ ਬਾਰੇ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਜੀ ਜਦੋਂ ਜਥੇਦਾਰ ਸ੍ਰੀ ਅਕਾਲ ਤਖਤ ਸੀਗੇ, ਉਹਨਾਂ ਨੇ ਇੱਕ ਕਮੇਟੀ ਬਣਾਈ ਸੀ। ਉਹਨਾਂ ਨੇ ਪੂਰੀ ਘੋਖ ਕੀਤੀ। ਉਹ ਘੋਖ ਦੀ ਜਿਹੜੀ ਆ ਰਿਪੋਰਟ ਜਾਰੀ ਹੋਈ, ਉਹ ਜਾਰੀ ਹੋਈ ਰਿਪੋਰਟਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਅਧਿਕਾਰੀ ਸੀਗੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਬਹੁਤ ਵੱਡੀ ਪੱਧਰ ਤੇ ਕਾਰਵਾਈ ਹੋਈ। ਇਹ ਮਾਮਲਾ ਜਿਹੜਾ ਵਾ ਉਸ ਨੂੰ ਨਜਿੱਠਿਆ ਗਿਆ ਸੀ, ਸੁਲਝਾਇਆ ਗਿਆ ਸੀ। ਹੁਣ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੇ ਮੱਦੇਨਜ਼ਰ ਬੇਅਦਬੀਆਂ ਦੇ ਨਾਮ ਤੇ ਰਾਜਨੀਤੀ ਕਰਦੇ ਹਾਂ, ਤੇ ਫਿਰ ਉਹ ਜਿਹੜੇ ਲੋਕ ਆ ਉਹਨਾਂ ਦੀ ਕਿਰਦਾਰ ਜਿਹੜਾ ਵਾ ਉਹਨਾਂ ਨੂੰ ਅੰਦਰ ਝਾਤੀ ਮਾਰਨੀ ਚਾਹੀਦੀ ਆ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਵੀ ਗੁਰੂ ਸਾਹਿਬ ਜੀ ਦੇ ਸਤਿਕਾਰ ਸੰਬੰਧ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਕਰਦੀ। ਉਸ ਤੋਂ ਇਲਾਵਾ ਵੀ ਜੇ ਕੋਈ ਕੋਰਟ ਸਾਨੂੰ ਪੁੱਛੇਗਾ ਤੇ ਅਸੀਂ ਉਸ ਨੂੰ ਵਾਜਬ ਜਵਾਬ ਦੇਵਾਂਗੇ, ਪਰ ਇਹ ਮਸਲਾ ਹੱਲ ਹੋ ਚੁੱਕਿਆ, ਜਿਹੜੇ
ਨਹੀਂ ਗਰੇਵਾਲ ਸਾਹਿਬ, ਤੁਹਾਡੇ ਕਹਿਣ ਦਾ ਭਾਵ ਹੈ ਕਿ ਜੋ ਅਕਾਲ ਤਖਤ ਸਾਹਿਬ ਦੇ ਵੱਲੋਂ ਕਮੇਟੀ ਬਣਾਈ ਗਈ ਸੀ, ਉਸ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਏ ਜਾਂਚ ਦੇ ਵਿੱਚ, ਉਸ ਦੇ ਹਿਸਾਬ ਦੇ ਨਾਲ ਕਾਰਵਾਈ ਹੋ ਚੁੱਕੀ ਹੈ।
ਬਿਲਕੁਲ ਸਸਪੈਂਡ ਹੋ ਚੁੱਕਿਆ ਜੀ। ਸਾਡਾ ਸਕੱਤਰ ਤੱਕ ਸਸਪੈਂਡ ਹੋ ਚੁੱਕਿਆ। ਕਿੰਨੇ ਲੋਕ ਸਸਪੈਂਡ ਹੋ ਚੁੱਕੇ ਆ। ਜਿਹੜੇ ਲੋਕਾਂ ਦੀ ਕੁਤਾਹੀ ਸੀ, ਜਿਹੜੇ ਇਸ ਲਾਈਨ ਦੇ ਵਿੱਚ ਸੀਗੇ, ਉਹ ਵੱਡੀ ਰਿਪੋਰਟ ਇੱਕ ਜਾਰੀ ਹੋਈ। ਈਸ਼ਰ ਸਿੰਘ ਐਡਵੋਕੇਟ ਸੀਗੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਨੇ, ਉਹਨਾਂ ਹਰਪ੍ਰੀਤ ਸਿੰਘ ਜੀ ਨੇ ਉਹਨਾਂ ਨੂੰ ਮਤਲਬ ਮਨੋਨੀਤ ਕੀਤਾ ਸੀ। ਉਹਨੇ ਵੱਡੀ ਰਿਪੋਰਟ ਸੀਗੀ, ਕਿੰਨੇ 100 ਪੇਜ ਦੀ ਰਿਪੋਰਟ ਆ ਉਹ। ਉਹ ਰਿਪੋਰਟ ਨੂੰ ਲਾਗੂ ਕਰਕੇ ਕਾਰਵਾਈ, ਵੱਡੀ ਕਾਰਵਾਈ ਹੋ ਚੁੱਕੀ ਆ। ਉਹ ਇਸ ਗੱਲ ਨੂੰ ਤਾਂ ਸਿਰਫ ਕੁਝ ਲੋਕ ਜਿਹੜੇ ਆ, ਜਿਹੜੇ ਸਭ ਤੋਂ ਵੱਡੇ ਦੋਸ਼ੀ ਆ, ਉਹ ਆਪਣੀ ਗੱਲ ਨੂੰ ਛੁਪਾਉਣ ਵਾਸਤੇ, ਆਪਣੀ ਕਹਿੰਦੇ ਆ ਜਿਹੜੀ ਉਹਦੀ ਸਸਪੈਂਸ਼ਨ ਆ ਉਸ ਨੂੰ ਚੁਣੌਤੀ ਦੇਣ ਵਾਸਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰ ਰਹੇ ਆ। ਉਹਨਾਂ ਨੂੰ ਸਮਝ ਲੈਣਾ ਚਾਹੀਦਾ ਵੀ ਜਿਹੜੀਆਂ ਤੁਸੀਂ ਗਲਤੀਆਂ ਕੀਤੀਆਂ ਉਹਨਾਂ ਦੀ ਤੁਹਾਨੂੰ ਜਿਹੜੀ ਆ ਸਜ਼ਾ ਮਿਲੀ ਆ। ਜੀ।
ਗਰੇਵਾਲ ਸਾਹਿਬ, ਇਸ ਪਟੀਸ਼ਨ ਦੇ ਵਿੱਚ ਜੋ ਹਵਾਲਾ ਦਿੱਤਾ ਗਿਆ, ਜ਼ਿਕਰ ਕੀਤਾ ਗਿਆ ਕਿ ਜਿਸ ਤਰੀਕੇ ਦੇ ਆਰਡਰ ਆਦੇਸ਼ ਦਿੱਤੇ ਗਏ ਸਨ ਕਾਰਵਾਈ ਨੂੰ ਲੈ ਕੇ, ਉਹ ਪੰਜਾਬ ਪੁਲਿਸ ਦੇ ਵੱਲੋਂ ਐਕਸ਼ਨ, ਉਹ ਕਾਰਵਾਈ ਉਸ ਤਰੀਕੇ ਦੀ ਅਮਲ ਦੇ ਵਿੱਚ ਲਿਆਂਦੀ ਨਹੀਂ ਗਈ।
ਦੇਖੋ ਜੀ, ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੀ ਕੋਈ ਸਮਰੱਥ ਹੈ ਆਪਣੇ ਤੌਰ ਤੇ, ਉਹਨਾਂ ਦੀ ਜਾਂਚ ਆ। ਉਹ ਜਾਂਚ ਕਿਸੇ ਵੀ ਕੋਰਟ ਕੋਈ ਵੀ ਜਦੋਂ ਮੰਗੇਗੀ, ਅਸੀਂ ਉਹ ਜਾਂਚ ਜਿਹੜੀ ਆ ਉਹ ਉਹਨਾਂ ਨੂੰ ਮੁਹੱਈਆ ਕਰਾਵਾਂਗੇ। ਸੋ ਮਸਲਾ ਜਿਹੜਾ ਵਾ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ ਸੀ, ਸ਼੍ਰੋਮਣੀ ਕਮੇਟੀ ਆਪਣੇ ਆਪ ਦੇ ਵਿੱਚ ਇੱਕ ਪ੍ਰਬੰਧ ਆ, ਜਿਹੜਾ ਪ੍ਰਬੰਧ ਕਾਰਵਾਈ ਕਰ ਸਕਦਾ, ਉਹ ਅਸੀਂ ਕਾਰਵਾਈ ਕੀਤੀ ਆ।
ਹਾਂ ਠੀਕ ਹੈ ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਮੁੜ ਤੋਂ ਦਰਅਸਲ ਹਾਈ ਕੋਰਟ ਪਹੁੰਚਿਆ 328 ਪਾਵਨ ਸਰੂਪ ਗਾਇਬ ਹੋਣ ਦਾ ਮਾਮਲਾ, ਕੰਟੈਂਪਟ ਆਫ ਕੋਰਟ ਦੀ ਹੁਣ ਪਟੀਸ਼ਨ ਪਾਈ ਗਈ ਹੈ। ਤਾਂ ਡੀਜੀਪੀ ਨੂੰ ਨੋਟਿਸ ਜਾਰੀ ਕਰਦੇ ਹੋਏ ਹਾਈ ਕੋਰਟ ਦੇ ਵੱਲੋਂ ਜਵਾਬ ਵੀ ਮੰਗਿਆ ਗਿਆ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬ ਦੇ ਉਦਯੋਗਾਂ ਦੀ, ਜਿਸ ਨੂੰ ਕਿ PSPCL ਦੇ ਵੱਲੋਂ ਵੱਡੀ ਰਾਹਤ ਦਿੱਤੀ ਗਈ ਹੈ। ਰਾਤ ਨੂੰ 1 ਰੁਪਿਆ ਸਸਤੀ ਮਿਲੇਗੀ ਬਿਜਲੀ। Punjab State Power Corporation Limited ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ। PSPCL ਨੇ ਪ੍ਰਤੀ ਯੂਨਿਟ 1 ਰੁਪਏ ਦੀ ਛੋਟ ਦਿੱਤੀ ਹੈ। ਰਾਤ 10 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਦਰਅਸਲ ਸਸਤੀ ਬਿਜਲੀ ਮਿਲੇਗੀ। ਰਾਤ ਨੂੰ ਚੱਲਣ ਵਾਲੇ ਉਦਯੋਗਾਂ ਨੂੰ ਇਸ ਦਾ ਫਾਇਦਾ ਹੋਵੇਗਾ। 6 ਅਕਤੂਬਰ ਤੋਂ 31 ਮਾਰਚ ਤੱਕ ਇਹ ਛੋਟ ਲਾਗੂ ਰਹੇਗੀ। 5.5 ਮਹੀਨਿਆਂ ਦੇ ਲਈ ਕਿਫਾਇਤੀ ਬਿਜਲੀ ਮੁਹੱਈਆ ਕਰਵਾਈ ਜਾਵੇਗੀ। ਸਰਦੀਆਂ ਦੇ ਮੌਸਮ ਦੇ ਦੌਰਾਨ ਦਰਅਸਲ ਰਾਤ ਨੂੰ ਬਿਜਲੀ ਦੀ ਮੰਗ ਘੱਟ ਹੁੰਦੀ ਹੈ, ਜਿਸ ਦੇ ਕਾਰਨ ਸਰਪਲਸ ਬਿਜਲੀ ਪੈਦਾ ਹੁੰਦੀ ਹੈ। ਇਸ ਦੇ ਲਈ ਪੰਜਾਬ ਰਾਜ ਬਿਜਲੀ ਰੈਗੂਲੇਟਰੀ ਕਮਿਸ਼ਨ ਨੇ ਇਹ ਫੈਸਲਾ ਲਿਆ। ਉਦਯੋਗਪਤੀਆਂ ਨੂੰ ਇਸ ਰਾਹਤ ਦੇ ਨਾਲ ਉਤਪਾਦਨ ਵਧਣ ਦੀ ਵੀ ਉਮੀਦ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਸੰਸਦੀ ਖੇਤੀਬਾੜੀ ਕਮੇਟੀ ਦੇ ਮੁਖੀ ਬਣੇ ਰਹਿਣਗੇ ਚਰਨਜੀਤ ਚੰਨੀ। ਲੋਕ ਸਭਾ ਸਪੀਕਰ ਓਮ ਬਿਰਲਾ ਨੇ ਕੁਝ ਕਮੇਟੀਆਂ ਦਾ ਪੁਨਰਗਠਨ ਕੀਤਾ। ਚਰਨਜੀਤ ਸਿੰਘ ਚੰਨੀ ਨੂੰ ਕਮੇਟੀ ਦਾ ਚੇਅਰਮੈਨ ਬਰਕਰਾਰ ਰੱਖਿਆ ਗਿਆ। ਸ਼ਸ਼ੀ ਥਰੂਰ ਵਿਦੇਸ਼ ਮਾਮਲਿਆਂ ਬਾਰੇ ਕਮੇਟੀ ਦੇ ਚੇਅਰਮੈਨ ਬਣੇ ਰਹਿਣਗੇ। ਕਈ ਹੋਰ ਕਮੇਟੀਆਂ ਦੀ ਜ਼ਿੰਮੇਵਾਰੀ ਬੀਜੇਪੀ ਸਾਂਸਦਾਂ ਨੂੰ ਦਿੱਤੀ ਗਈ ਹੈ। ਤਾਂ ਸੰਸਦੀ ਖੇਤੀਬਾੜੀ ਕਮੇਟੀ ਦੇ ਮੁਖੀ ਬਣੇ ਰਹਿਣਗੇ ਚਰਨਜੀਤ ਚੰਨੀ। ਦਰਅਸਲ ਲੋਕ ਸਭਾ ਸਪੀਕਰ ਓਮ ਬਿਰਲਾ ਦੇ ਵੱਲੋਂ ਕੁਝ ਕਮੇਟੀਆਂ ਦਾ ਪੁਨਰਗਠਨ ਕੀਤਾ ਗਿਆ, ਤਾਂ ਚਰਨਜੀਤ ਸਿੰਘ ਚੰਨੀ ਨੂੰ ਕਮੇਟੀ ਦਾ ਚੇਅਰਮੈਨ ਬਰਕਰਾਰ ਰੱਖਿਆ ਗਿਆ। ਉੱਥੇ ਸ਼ਸ਼ੀ ਥਰੂਰ ਵਿਦੇਸ਼ ਮਾਮਲਿਆਂ ਬਾਰੇ ਕਮੇਟੀ ਦੇ ਚੇਅਰਮੈਨ ਬਣੇ ਰਹਿਣਗੇ। ਰੁਖ ਕਰਾਂਗੇ ਅਗਲੀ ਖਬਰ ਦਾ। ਸੜਕ ਹਾਦਸਿਆਂ ਦੇ ਵਿੱਚ ਮੌਤ ਮਾਮਲੇ 'ਚ ਲੁਧਿਆਣਾ ਤੀਜੇ ਸਥਾਨ ਤੇ ਹੈ। NCRB ਦੇ ਵੱਲੋਂ ਪੇਸ਼ ਕੀਤੀ 2023 ਦੀ ਰਿਪੋਰਟ ਦੇ ਵਿੱਚ ਵੱਡਾ ਖੁਲਾਸਾ ਹੋਇਆ। ਦੇਸ਼ ਦਾ ਸਭ ਤੋਂ ਵੱਧ ਮੌਤਾਂ ਵਾਲਾ ਸ਼ਹਿਰ ਬਣਿਆ ਹੈ ਲੁਧਿਆਣਾ। 2023 ਦੇ ਵਿੱਚ ਲੁਧਿਆਣਾ 'ਚ ਸੜਕ ਹਾਦਸਿਆਂ ਦੇ ਵਿੱਚ ਮੌਤ ਦਰ 80% ਦਰਜ ਕੀਤੀ ਗਈ ਹੈ। ਲੁਧਿਆਣਾ ਦੇ ਵਿੱਚ 504 ਸੜਕ ਹਾਦਸਿਆਂ ਦੇ ਵਿੱਚ 402 ਲੋਕਾਂ ਦੀ ਮੌਤ ਹੋਈ ਹੈ। ਇਹ ਅੰਕੜੇ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੇ ਨੇ। ਜ਼ਿਲ੍ਹਿਆਂ ਦੇ ਹਿਸਾਬ ਦੇ ਨਾਲ ਪੰਜਾਬ ਵੀ ਦੇਸ਼ ਦੇ ਵਿੱਚ ਤੀਜੇ ਸਥਾਨ ਤੇ ਹੈ। 2023 ਦੇ ਵਿੱਚ ਪੰਜਾਬ 'ਚ ਸੜਕ ਹਾਦਸਿਆਂ ਦੇ ਵਿੱਚ ਮੌਤ ਦਰ 78% ਦਰਜ ਕੀਤੀ ਗਈ ਹੈ। ਤਾਂ ਸੜਕ ਹਾਦਸਿਆਂ ਦੇ ਵਿੱਚ ਮੌਤਾਂ ਦੇ ਮਾਮਲੇ 'ਚ ਲੁਧਿਆਣਾ ਤੀਜੇ ਸਥਾਨ ਤੇ ਹੈ। ਦਰਅਸਲ NCRB ਦੇ ਵੱਲੋਂ ਪੇਸ਼ ਕੀਤੀ 2023 ਦੀ ਰਿਪੋਰਟ ਦੇ ਵਿੱਚ ਇਹ ਵੱਡਾ ਖੁਲਾਸਾ ਹੋਇਆ ਹੈ। ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵੀ ਇਹ ਜਾਣਕਾਰੀ ਦੇ ਰਹੇ ਹਾਂ। ਜੇਕਰ ਹਾਦਸਿਆਂ ਦੀ ਗੱਲ ਕਰੀਏ, NCRB ਦੀ ਰਿਪੋਰਟ ਦੇ ਵਿੱਚ ਸਾਲ 2023 ਦੀ ਰਿਪੋਰਟ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਮਿਜ਼ੋਰਮ ਦੇ ਵਿੱਚ 85% ਹੈ ਜੋ ਮੌਤ ਦਰ, ਬਿਹਾਰ ਦੇ ਵਿੱਚ 82.4% ਹੈ ਤੇ ਪੰਜਾਬ ਦੇ ਵਿੱਚ 78% ਮੌਤ ਦਰ ਜੋ ਕਿ ਸੜਕ ਹਾਦਸਿਆਂ ਦੇ ਵਿੱਚ ਦਰਜ ਕੀਤੀ ਗਈ ਹੈ। ਤਾਂ ਦੇਸ਼ ਦਾ ਸਭ ਤੋਂ ਵੱਧ ਮੌਤਾਂ ਵਾਲਾ ਸ਼ਹਿਰ ਲੁਧਿਆਣਾ ਬਣ ਗਿਆ। 2023 ਦੇ ਵਿੱਚ ਲੁਧਿਆਣਾ 'ਚ ਸੜਕ ਹਾਦਸਿਆਂ ਦੇ ਚੱਲਦਿਆਂ ਮੌਤ ਦਰ 80% ਦਰਜ ਕੀਤੀ ਗਈ, ਯਾਨੀ ਕਿ ਜਿਹੜੇ ਸੜਕ ਹਾਦਸੇ ਵਾਪਰੇ ਉਸ ਦੇ ਵਿੱਚ 80% ਲੋਕਾਂ ਦੀ ਜੋ ਕਿ ਜਾਨ ਚਲੀ ਗਈ। ਲੁਧਿਆਣਾ ਦੇ ਵਿੱਚ 504 ਸੜਕ ਹਾਦਸਿਆਂ ਦੇ ਵਿੱਚ 402 ਲੋਕਾਂ ਦੀ ਜਾਨ ਗਈ। ਜ਼ਿਲ੍ਹਿਆਂ ਦੇ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਵੀ, ਪੰਜਾਬ ਵੀ ਦੇਸ਼ ਦੇ ਵਿੱਚ ਤੀਜੇ ਸਥਾਨ ਤੇ। 2023 ਦੇ ਵਿੱਚ ਪੰਜਾਬ ਸੜਕ ਹਾਦਸਿਆਂ ਦੇ ਵਿੱਚ ਮੌਤ ਦਰ 78% ਦਰਜ ਕੀਤੀ ਗਈ, ਕਿਉਂਕਿ ਅੰਕੜੇ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੇ ਨੇ ਕਿ ਕਿਵੇਂ ਹਰ ਰੋਜ਼ ਸੜਕ ਹਾਦਸੇ ਵਾਪਰ ਰਹੇ ਨੇ, ਇਹਨਾਂ ਸੜਕ ਹਾਦਸਿਆਂ ਦੇ ਵਿੱਚ ਲੋਕਾਂ ਦੀ ਜਾਨ ਵੀ ਜਾ ਰਹੀ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ। ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਹਾਲਤ ਵਿੱਚ ਅਜੇ ਵੀ ਸੁਧਾਰ ਨਹੀਂ ਹੋਇਆ। 6 ਦਿਨ ਤੋਂ ਦਰਅਸਲ ਵੈਂਟੀਲੇਟਰ ਸਪੋਰਟ ਤੇ ਨੇ ਜਵੰਦਾ। ਲਗਾਤਾਰ ਵੱਡੇ ਕਲਾਕਾਰ ਤੇ ਸਿਆਸਤਦਾਨ ਉਹਨਾਂ ਦਾ ਹਾਲ ਜਾਣਨ ਦੇ ਲਈ ਵੀ ਹਸਪੀਟਲ ਪਹੁੰਚ ਰਹੇ ਨੇ, ਕਿਉਂਕਿ ਹਰ ਰੋਜ਼ ਫੋਰਟਿਸ ਹਸਪਤਾਲ ਦੇ ਵੱਲੋਂ ਮੈਡੀਕਲ ਬੁਲੇਟਿਨ ਵੀ ਜਾਰੀ ਕੀਤਾ ਜਾਂਦਾ ਹੈ, ਪਰ ਉਸ ਦੇ ਮੁਤਾਬਿਕ ਹੁਣ ਤੱਕ ਜਿੰਨੀ ਵੀ ਜਾਣਕਾਰੀ ਹਸਪੀਟਲ ਦੇ ਵੱਲੋਂ ਸਾਂਝੀ ਕੀਤੀ ਗਈ, ਮੈਡੀਕਲ ਬੁਲੇਟਿਨ ਜਾਰੀ ਕੀਤੇ ਗਏ, ਤਾਂ ਸਥਿਤੀ ਉਵੇਂ ਦੀ ਹੀ ਬਣੀ ਹੋਈ ਹੈ, ਉਸ ਦੇ ਵਿੱਚ ਕੋਈ ਵੀ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਲਗਾਤਾਰ ਅਰਦਾਸਾਂ ਦੁਆਵਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਵੱਖ-ਵੱਖ ਜਗ੍ਹਾਵਾਂ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਸਿਹਤਯਾਬੀ ਨੂੰ ਲੈ ਕੇ ਕਿ ਰਾਜਵੀਰ ਜਵੰਦਾ ਜਲਦ ਸਿਹਤਯਾਬ ਹੋਣ, ਜਲਦ ਤੰਦਰੁਸਤ ਹੋਣ। ਤਾਂ ਅਸੀਂ ਵੀ ਹਰ ਰੋਜ਼ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਜੋ ਵੀ ਤਾਜ਼ਾ ਅਪਡੇਟ, ਤਾਜ਼ਾ ਜਾਣਕਾਰੀ ਹੁੰਦੀ ਹੈ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹ ਜਾਣਕਾਰੀ ਲੋਕਾਂ ਤੱਕ ਪਹੁੰਚਾਈ ਜਾਵੇ, ਕਿਉਂਕਿ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਵੀ ਫੈਲਦੀਆਂ ਨੇ, ਕਈ ਤਰੀਕੇ ਦੀਆਂ ਲੋਕਾਂ ਦੇ ਵੱਲੋਂ ਪੋਸਟਾਂ ਵੀ ਪਾਈਆਂ ਜਾਂਦੀਆਂ ਨੇ, ਪਰ ਸਾਡੀ ਹਰ ਰੋਜ਼ ਦੀ ਕੋਸ਼ਿਸ਼ ਹੁੰਦੀ ਹੈ ਕਿ ਜੋ ਤਾਜ਼ਾ ਜਾਣਕਾਰੀ ਅਫੀਸ਼ੀਅਲੀ ਹਸਪੀਟਲ ਦੇ ਵੱਲੋਂ ਸਾਂਝੀ ਕੀਤੀ ਜਾਂਦੀ, ਉਹੀ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾ ਸਕੀਏ। ਤਾਂ ਸਿੱਧਾ ਰੁਖ ਕਰਦੇ ਹਾਂ ਮੋਹਾਲੀ ਦੇ ਫੋਰਟਿਸ ਹਸਪੀਟਲ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਲਾਈਵ ਜੁੜ ਚੁੱਕੇ ਨੇ। ਉਮੇਸ਼, ਜਿਵੇਂ ਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਹਰ ਰੋਜ਼ ਜਿਵੇਂ ਕਿ ਹਸਪੀਟਲ ਦੇ ਮੈਡੀਕਲ ਬੁਲੇਟਿਨ ਵੀ ਜਾਰੀ ਕੀਤਾ ਜਾਂਦਾ ਹੈ, ਇਸ ਦੇ ਵਿਚਾਲੇ ਲੋਕਾਂ ਦੇ ਵੱਲੋਂ ਅਰਦਾਸਾਂ ਵੀ ਕੀਤੀਆਂ ਜਾ ਰਹੀਆਂ ਨੇ ਕਿ ਜਲਦ ਰਾਜਵੀਰ ਜਵੰਦਾ ਸਿਹਤਯਾਬ ਹੋਣ, ਤੇ ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਤਾਜ਼ਾ ਅਪਡੇਟ ਕੀ ਹੈ, ਤਾਜ਼ਾ ਜਾਣਕਾਰੀ ਕੀ ਹੈ ਰਾਜਵੀਰ ਜਵੰਦਾ ਦੀ ਹਾਲਤ ਨੂੰ ਲੈ ਕੇ, ਸਿਹਤ ਨੂੰ ਲੈ ਕੇ।
ਦੇਖੋ, ਜਦੋਂ ਤੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਔਰ ਫੋਰਟਿਸ ਹਸਪੀਟਲ ਪਹੁੰਚੇ ਨੇ, ਉਸ ਦਿਨ ਤੋਂ ਲੈ ਕੇ ਅੱਜ ਤੱਕ ਆਪਾਂ ਹੁਣ ਲਾਈਵ ਕਰ ਰਹੇ ਹਾਂ ਜਾਂ ਖਬਰ ਜਿਹੜੀ ਦੇ ਰਹੇ ਹਾਂ, ਕਿਉਂਕਿ ਜਦੋਂ ਐਦਾਂ ਦੀ ਕੋਈ ਘਟਨਾ ਹੋਵੇ ਤਾਂ ਫਰਜ਼ ਵੀ ਬਣਦਾ, ਡਿਊਟੀ ਵੀ ਹੈ ਕਿ ਆਥੈਂਟਿਕ ਜਿਹੜੀ ਰਿਪੋਰਟਿੰਗ ਹੈ ਉਹ ਕਰਨੀ ਬਹੁਤ ਬੇਹੱਦ ਅਹਿਮ ਹੋ ਜਾਂਦੀ ਹੈ, ਕਿਉਂਕਿ ਕਿਸੇ ਦਾ ਉਹ ਵੀ ਕਿਸੇ ਦਾ ਮੁੰਡਾ ਹੈ, ਕਿਸੇ ਦਾ ਪਤੀ ਹੈ, ਕਿਸੇ ਦਾ ਬੇਟਾ ਹੈ। ਤਾਂ ਜਿਹੜੀ ਅਫਵਾਹ ਵਿੱਚ ਕਈ ਵਾਰ ਫੈਲੀਆਂ ਸੀਗੀਆਂ, ਅਸੀਂ ਵੀ ਸਾਰਿਆਂ ਨੂੰ ਕਿਹਾ ਸੀਗਾ, ਲੇਕਿਨ ਜਿਹੜੀ ਅਪਡੇਟ ਸਿਰਫ ਮੈਡੀਕਲ, ਦੇਖੋ ਉਹਨਾਂ ਦਾ ਇਲਾਜ ਕਰ ਰਹੇ ਨੇ ਡਾਕਟਰ ਔਰ ਡਾਕਟਰਾਂ ਤੋਂ ਬਿਹਤਰ ਕੋਈ ਨਹੀਂ ਜਾਣ ਸਕਦਾ, ਔਰ ਡਾਕਟਰ ਦਾ ਹੀ ਜਦੋਂ ਮੈਡੀਕਲ ਬੁਲੇਟਿਨ ਆਉਂਦਾ ਹੈ ਅਸੀਂ ਉਸੇ ਹਿਸਾਬ ਨਾਲ ਹੀ ਅੱਗੇ ਦੱਸਦੇ ਹਾਂ। ਔਰ ਕੱਲ ਜਿਹੜਾ ਮੈਡੀਕਲ ਬੁਲੇਟਿਨ ਆਇਆ 2:30 2:45 ਵਜੇ ਦੇ ਕਰੀਬ, ਜੇ ਉਸ ਨੂੰ ਦੇਖਿਆ ਜਾਏ ਔਰ ਜਿਹੜੀ ਕੰਡੀਸ਼ਨ ਡੇ ਪਹਿਲੇ ਦਿਨ ਸੀਗੀ ਤਾਂ ਉਹਦੇ ਵਿੱਚ ਕੋਈ ਖਾਸ ਬਦਲਾਵ ਨਜ਼ਰ ਨਹੀਂ ਆਉਂਦਾ, ਕਿਉਂਕਿ ਕੱਲ ਡਾਕਟਰਾਂ ਦੀ ਜਿਹੜੀ ਮੈਡੀਕਲ ਬੁਲੇਟਿਨ ਤੇ ਮੈਂ ਨਜ਼ਰ ਪਾਵਾਂ ਤਾਂ ਕੱਲ ਟੀਮ ਨੇ ਸਾਫ਼ ਕਿਹਾ ਕਿ ਉਹਨਾਂ ਦੀ ਕੰਡੀਸ਼ਨ ਜਿਹੜੀ ਹੈਗੀ ਹੈ ਉਹ ਕ੍ਰਿਟੀਕਲ ਹੈ ਔਰ ਕੋਈ significant improvement, clinical improvement observe ਨਹੀਂ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਇਹ ਜਿਹੜੀ ਸ਼ਬਦਾਵਲੀ ਹੁੰਦੀ ਹੈ, ਮੈਡੀਕਲ ਬੁਲੇਟਿਨ ਜਿਹੜਾ ਹੁੰਦਾ ਹੈ ਉਹ ਡਾਕਟਰਾਂ ਵੱਲੋਂ, ਉਸ ਟੀਮ ਵੱਲੋਂ ਤਿਆਰ ਕੀਤਾ ਜਾਂਦਾ ਜਿਹੜੇ ਉਹਨਾਂ ਦਾ ਇਲਾਜ ਕਰ ਰਹੇ ਨੇ, ਜਿੱਥੇ ਉਹ ਜ਼ੇਰੇ ਇਲਾਜ ਨੇ, ਉਹਨਾਂ ਦੀ ਦੇਖ ਰੇਖ ਵਿੱਚੋਂ ਰਾਜਵੀਰ ਜਵੰਦਾ ਆਪਣੀ ਲੜਾਈ ਲੜ ਰਹੇ ਨੇ ਜ਼ਿੰਦਗੀ ਦੀ। ਤਾਂ ਉਹ ਮੈਡੀਕਲ ਬੁਲੇਟਿਨ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਜਿਹੜਾ ਕੱਲ ਆਇਆ, ਅੱਜ ਵੀ 2:30 ਵਜੇ ਦੇ ਕਰੀਬ ਮੈਡੀਕਲ ਬੁਲੇਟਿਨ ਆਏਗਾ ਤੇ ਕੱਲ ਦੇ ਮੈਡੀਕਲ ਬੁਲੇਟਿਨ ਦੀ ਤੇ ਅੱਜ ਦੀ ਮੈਡੀਕਲ ਬੁਲੇਟਿਨ ਦੀ ਕਿਆ ਕੋਈ ਇੰਪਰੂਵਮੈਂਟ ਹੈ ਜਾਂ ਕੀ ਕੰਡੀਸ਼ਨ ਹੈ, ਉਹ ਜ਼ਰੂਰ ਦੱਸਾਂਗੇ। ਲੇਕਿਨ ਫਿਲਹਾਲ ਜੇ ਕੱਲ ਦੇ ਮੈਡੀਕਲ ਬੁਲੇਟਿਨ ਦੀ ਗੱਲ ਕੀਤੀ ਜਾਵੇ ਪਰਮਿੰਦਰ, ਤਾਂ ਕ੍ਰਿਟੀਕਲ ਕੰਡੀਸ਼ਨ ਵਿੱਚ ਨੇ ਰਾਜਵੀਰ ਜਵੰਦਾ। ਔਰ ਕਿਉਂਕਿ ਦੇਖੋ, ਅਸੀਂ ਆਥੈਂਟਿਕ ਉਹ ਮੰਨਾਂਗੇ ਜਿਹੜਾ ਸਾਨੂੰ ਫੋਰਟਿਸ ਤੋਂ ਆਏਗਾ, ਕਿਉਂਕਿ ਜਿੱਥੇ ਜ਼ੇਰੇ ਇਲਾਜ ਨੇ, ਜਿਹੜੀ ਟੀਮ ਨਿਊਰੋ ਸਾਇੰਸ ਦੀ ਟੀਮ ਹੈ, ਜਿਹੜੀ ਮੈਡੀਕਲ ਟੀਮ ਹੈ, ਉਹ ਇਲਾਜ ਕਰ ਰਹੀ ਹੈ, ਤਾਂ ਕੰਡੀਸ਼ਨ ਕ੍ਰਿਟੀਕਲ ਹੀ ਹੈ ਹਲੇ। ਹਾਂ, ਦੁਆਵਾਂ ਦਾ ਦੌਰ ਜਾਰੀ ਹੈ ਔਰ ਦੁਆਵਾਂ ਹੋਣੀ ਵੀ ਚਾਹੀਦੀਆਂ ਨੇ। ਔਰ ਇਸੇ ਕਰਕੇ ਚਾਹੇ ਉਹਨਾਂ ਦੇ ਫੈਨਸ ਹੋਣ, ਸਾਥੀ ਕਲਾਕਾਰ ਹੋਣ, ਕੋਈ ਵੀ ਹੋਏ, ਹਰ ਕੋਈ ਚਾਹੁੰਦਾ ਹੈ ਕਿ ਉਹ ਛੇਤੀ ਤੋਂ ਛੇਤੀ ਉੱਠ ਖੜ ਆਪਣੇ ਠੀਕ ਹੋਣ, ਸਿਹਤਯਾਬ ਹੋਣ, ਸਿਹਤਮੰਦ ਹੋਣ। ਲੇਕਿਨ ਇੱਥੋਂ ਡਾਕਟਰਸ ਹੀ ਉਹਨਾਂ ਨੂੰ ਹਰੀ ਝੰਡੀ ਜਦ ਤੱਕ ਦੇਣਗੇ ਜਾਂ ਡਾਕਟਰ ਜਦ ਤੱਕ ਨਹੀਂ ਕਹਿਣਗੇ ਤਾਂ ਕੁਝ ਵੀ ਨਹੀਂ ਕਿਹਾ ਜਾ ਸਕਦਾ। ਫਿਲਹਾਲ ਕੰਡੀਸ਼ਨ ਦੀ ਜਿਹੜੀ ਗੱਲ ਹੈ, ਕਿਉਂਕਿ ਮੈਡੀਕਲ ਬੁਲੇਟਿਨ ਜਿਹੜਾ ਆਇਆ ਉਹ ਕ੍ਰਿਟੀਕਲ ਕੰਡੀਸ਼ਨ ਹੀ ਉਹਨਾਂ ਨੇ ਦੱਸੀ ਹੈ ਔਰ ਉਹ ਇੰਪਰੂਵਮੈਂਟ ਖਾਸ ਕੋਈ ਨਹੀਂ ਹੋਈ।
ਜੀ
ਤਾਂ ਹੁਣ ਅੱਜ ਦੀ ਵੇਟ ਹੈ ਕਿ ਅੱਜ ਜਿਹੜਾ 2:30 ਵਜੇ ਬੁਲੇਟਿਨ ਆਏਗਾ, ਉਹਦੇ ਵਿੱਚ ਕੀ ਨਿਕਲ ਕੇ ਆਂਦਾ ਹੈ ਔਰ ਕਿੱਦਾਂ ਦੀ ਸਿਹਤ ਹੈ ਰਾਜਵੀਰ ਜਵੰਦਾ ਦੀ, ਕਿਉਂਕਿ ਹਾਦਸਾ ਜਿਹੜਾ ਉਹ ਬੜਾ ਭਿਆਨਕ ਹਾਦਸਾ ਹੋਇਆ ਹੈ। ਉਹ ਬਾਈਕ ਨੂੰ ਬੇਸ਼ੱਕ ਖਰੋਂਚ ਨਹੀਂ ਆਈ, ਲੇਕਿਨ ਰਾਜਵੀਰ ਜਵੰਦਾ ਨੂੰ ਹੈਡ ਇੰਜਰੀ ਹੈ ਔਰ ਉਹਨਾਂ ਨੂੰ ਨਿਊਰੋ ਦੀ ਜਿਹੜੀ ਪ੍ਰੋਬਲਮ ਹੈ, ਉਹ ਬਹੁਤ ਗਹਿਰੀ ਚੋਟਾਂ ਜਿਹੜੀ ਹੈ ਉਹ ਪਹੁੰਚੀਆਂ ਨੇ।
ਠੀਕ ਹੈ ਜੀ,
ਤਾਂ ਇਸ ਕਰਕੇ ਇਹ ਸਾਰੀ ਚੀਜ਼ ਕੰਡੀਸ਼ਨ ਹੈ, ਅੱਜ ਦੁਪਹਿਰ ਬਾਅਦ ਕਲੀਅਰ ਹੋਏਗੀ ਜਦੋਂ ਮੈਡੀਕਲ ਬੁਲੇਟਿਨ ਆਏਗਾ।
ਠੀਕ ਹੈ, ਹਾਂ ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਹਾਲਤ ਦੇ ਵਿੱਚ ਅਜੇ ਵੀ ਸੁਧਾਰ ਨਹੀਂ ਹੈ, ਕਿਉਂਕਿ ਅੱਜ ਜੋ ਮੈਡੀਕਲ ਬੁਲੇਟਿਨ ਦੁਪਹਿਰ ਵੇਲੇ ਜਾਰੀ ਕੀਤਾ ਜਾਵੇਗਾ, ਉਸ ਤੋਂ ਬਾਅਦ ਹੋਰ ਵੀ ਸਥਿਤੀ ਸਪਸ਼ਟ ਹੋਵੇਗੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਹੁਸ਼ਿਆਰਪੁਰ ਦੀ। ਹੁਸ਼ਿਆਰਪੁਰ ਦੇ ਵਿੱਚ ਭਾਰੀ ਮੀਂਹ ਪਿਆ ਹੈ। ਦੁਸਹਿਰਾ ਗਰਾਊਂਡ ਇਲਾਕਾ ਜਿਸ ਦੇ ਨਾਲ ਜਲਥਲ ਹੋ ਗਿਆ, ਸੜਕਾਂ ਗਲੀਆਂ ਦੇ ਵਿੱਚ ਪਾਣੀ ਭਰ ਗਿਆ। ਮੀਂਹ ਦੇ ਨਾਲ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਵੀ ਭਿੱਜ ਗਏ ਨੇ। ਪੂਰੀਆਂ ਤਸਵੀਰਾਂ ਵੀ ਜੋ ਕਿ ਸਾਹਮਣੇ ਆਈਆਂ ਨੇ ਕਿ ਦੁਸਹਿਰਾ ਗਰਾਊਂਡ ਇਲਾਕਾ ਇਸ ਮੀਂਹ ਦੇ ਚੱਲਦਿਆਂ ਜਲਥਲ ਹੋਇਆ। ਹੁਸ਼ਿਆਰਪੁਰ ਦੇ ਵਿੱਚ ਭਾਰੀ ਮੀਂਹ ਪਿਆ, ਕਿਉਂਕਿ ਪਿਛਲੇ ਕੁਝ ਦਿਨਾਂ ਦਾ ਗੈਪ ਪਿਆ, ਜਿਸ ਤੋਂ ਬਾਅਦ ਚ ਗਰਮੀ ਵਾਲਾ ਪਾਰਾ ਵੀ ਵਾਧਾ ਹੋਇਆ ਨਜ਼ਰ ਆ ਰਿਹਾ ਸੀਗਾ। ਤਾਂ ਤੁਹਾਨੂੰ ਅਸੀਂ ਤਸਵੀਰਾਂ ਹੁਸ਼ਿਆਰਪੁਰ ਦੀਆਂ ਵਿਖਾ ਰਹੇ ਹਾਂ। ਹਾਲਾਂਕਿ ਮਾਨਸੂਨ ਦੀ ਵਿਦਾਈ ਹੋ ਚੁੱਕੀ ਹੈ, ਪਰ ਮਾਨਸੂਨ ਦੇ ਜਾਣ ਤੋਂ ਬਾਅਦ ਚ ਵੀ ਕਿਸ ਤਰੀਕੇ ਦੀਆਂ ਹਾਲਾਤ ਨੇ, ਕਿਸ ਤਰੀਕੇ ਦੀਆਂ ਤਸਵੀਰਾਂ ਨੇ, ਇਹ ਆਪਣੇ ਆਪ ਦੇ ਵਿੱਚ ਇਹਨਾਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਸੜਕਾਂ ਤਲਾਅ ਦਾ ਰੂਪ ਧਾਰਨ ਕਰ ਚੁੱਕੀਆਂ ਨੇ। ਨਾਲ ਤੁਹਾਨੂੰ ਅਸੀਂ ਤਿੰਨ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਵੀ ਵਿਖਾ ਰਹੇ ਹਾਂ। ਇਹ ਵੀ ਮੀਂਹ ਦੇ ਪਾਣੀ ਦੇ ਕਾਰਨ ਪੂਰੀ ਤਰੀਕੇ ਦੇ ਨਾਲ ਭਿੱਜ ਚੁੱਕੇ ਨੇ ਤੇ ਉਸੇ ਹੀ ਕਈ ਕਈ ਫੁੱਟ ਪਾਣੀ ਦੇ ਵਿੱਚ ਵਾਹ ਲੰਘਦੇ ਹੋਏ ਗੱਡੀਆਂ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਉੱਥੋਂ ਦੇ ਲੋਕਾਂ ਵਾਸਤੇ ਮੀਂਹ ਰਾਹਤ ਵਾਲੀ ਵੀ ਖਬਰ ਹੈ ਕਿ ਜਿਸ ਤਰੀਕੇ ਦੇ ਨਾਲ ਗਰਮੀ ਦੇ ਵਿੱਚ ਵਾਧਾ ਹੋ ਰਿਹਾ ਸੀ, ਲੋਕਾਂ ਨੂੰ ਗਰਮੀ ਤੋਂ ਵੀ ਰਾਹਤ ਮਿਲੀ ਹੈ, ਪਰ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਬਾਜ਼ਾਰਾਂ ਦੇ ਵਿੱਚ, ਸੜਕਾਂ ਦੇ ਵਿੱਚ ਪਾਣੀ ਭਰ ਜਾਂਦਾ ਤਾਂ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਸਿੱਧਾ ਰੁਖ ਕਰਾਂਗੇ ਹੁਸ਼ਿਆਰਪੁਰ ਦੇ ਇਸੇ ਜਗ੍ਹਾ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਅਮਰੀਕ ਕੁਮਾਰ ਜੁੜ ਚੁੱਕੇ ਨੇ। ਅਮਰੀਕਾ, ਤਸਵੀਰਾਂ ਆਪਣੇ ਆਪ ਦੇ ਵਿੱਚ ਰਾਹਤ ਵਾਲੀਆਂ ਵੀ ਨੇ ਕਿ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਪਰ ਮੁਸ਼ਕਲ ਵੀ ਜ਼ਰੂਰ ਵੱਧਦੀ ਹੋਈ ਲੋਕਾਂ ਦੀ ਨਜ਼ਰ ਆ ਰਹੀ ਹੋਵੇਗੀ। ਫਿਲਹਾਲ ਕਿਵੇਂ ਦੀਆਂ ਤਸਵੀਰਾਂ ਨੇ?
ਬਿਲਕੁਲ ਪਰਮਿੰਦਰ, ਜਿਵੇਂ ਤੁਸੀਂ ਦੱਸਿਆ ਕਿ ਦੁਸਹਿਰੇ ਦਾ ਦਿਨ ਸੀ ਅੱਜ, ਰਾਵਣ ਮੇਘਨਾਥ ਅਤੇ ਉਸ ਦੇ ਸਾਥੀ ਦਾ ਪੁਤਲਾ ਫੂਕਿਆ ਜਾਣਾ ਸੀ, ਪਰ ਦੂਸਰੇ ਪਾਸੇ ਅੱਜ ਸਵੇਰ ਤੋਂ ਹੁਸ਼ਿਆਰਪੁਰ ਦੇ ਵਿੱਚ 7 ਵਜੇ ਤੋਂ ਲਗਾਤਾਰ ਹੋ ਰਹੀ ਬਾਰਿਸ਼ ਨੇ ਜਿੱਥੇ ਦੁਸਹਿਰੇ ਦੇ ਵਿੱਚ ਖਲਨ ਪਾਇਆ ਹੈ, ਉੱਥੇ ਹੀ ਅਸੀਂ ਤਸਵੀਰਾਂ ਹੁਸ਼ਿਆਰਪੁਰ ਦੇ ਮਹੱਲਾ ਪ੍ਰੇਮਗੜ੍ਹ ਦੀਆਂ ਪਹਿਲਾਂ ਦਿਖਾ ਦਿੰਨੇ ਆ, ਜਿੱਥੇ ਕਿ 7 ਵਜੇ ਦੇ ਮੀਂਹ ਤੋਂ ਬਾਅਦ ਅੱਜ ਲਗਾਤਾਰ ਜਿਹੜੀ ਬਾਰਿਸ਼ ਹੋਈ ਹੈ, ਉਸ ਤੋਂ ਬਾਅਦ ਲੋਕਾਂ ਦੇ ਘਰਾਂ ਤੱਕ ਇਹ ਪਾਣੀ ਚਲਾ ਗਿਆ ਹੈ। ਪਾਣੀ ਤੋਂ ਸਾਡੇ ਦਰਸ਼ਕ ਅੰਦਾਜ਼ਾ ਲਗਾ ਹੀ ਸਕਦੇ ਨੇ ਕਿ ਕਿਸ ਕਦਰ ਮੀਂਹ ਪਿਆ ਹੋਵੇਗਾ ਤੇ ਉਸ ਦੇ ਨਾਲ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੀ ਵੜ ਚੁੱਕਾ ਆ। ਪਰਮਿੰਦਰ, ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਹੁਸ਼ਿਆਰਪੁਰ ਦਾ ਦੁਸਹਿਰਾ ਆ, ਇਹ ਉੱਤਰੀ ਭਾਰਤ ਦਾ ਨੰਬਰ 1 ਦਾ ਦੁਸਹਿਰਾ ਮੰਨਿਆ ਜਾਂਦਾ ਹੈ, ਕਿਉਂਕਿ ਹੁਸ਼ਿਆਰਪੁਰ ਨੂੰ ਛੋਟੀ ਕਾਸ਼ੀ ਵੀ ਕਿਹਾ ਜਾਂਦਾ ਹੈ। ਇਸ ਕਾਰਨ ਹੁਸ਼ਿਆਰਪੁਰ ਦੇ ਦੁਸਹਿਰੇ ਨੂੰ ਅੱਜ ਸ਼ਾਮ ਨੂੰ ਜਿੱਥੇ ਲੱਖਾਂ ਲੋਕਾਂ ਨੇ ਇਕੱਠੇ ਹੋਣਾ ਸੀ, ਉੱਥੇ ਹੀ ਜਦੋਂ ਇਹਨਾਂ ਪੁਤਲਿਆਂ ਨੂੰ ਅਗਨੀ ਭੇਟ ਕੀਤੀ ਜਾਣੀ ਸੀ ਤੇ ਉਸ ਦੇ ਨਾਲ ਜਿਹੜਾ ਇੱਥੇ ਦੁਸਹਿਰਾ ਮਨਾਇਆ ਜਾਂਦਾ ਹੈ, ਉਸ ਦੇ ਨਾਲ ਲੱਖਾਂ ਲੋਕ ਇਸ ਦੁਸਹਿਰੇ ਦੇ ਵਿੱਚ ਪਹੁੰਚਦੇ ਹਨ। ਅਤੇ ਪਰ ਦੁਸਹਿਰਾ ਅੱਜ ਦੇ ਦੁਸਹਿਰਾ ਇੱਥੇ ਖਤਮ ਹੋ ਗਿਆ ਹੈ। ਤੇ ਹੁਸ਼ਿਆਰਪੁਰ ਦੇ ਮਹੱਲਿਆਂ ਦੀ ਗੱਲ ਕੀਤੀ ਜਾਵੇ ਤਾਂ ਹੁਸ਼ਿਆਰਪੁਰ ਦੇ ਮਹੱਲਿਆਂ ਦੇ ਵਿੱਚ ਬੜੇ ਹੀ ਮਾੜੇ ਹਾਲਾਤ ਨੇ, ਕਿਉਂਕਿ ਇੰਨੇ ਦਿਨ ਲਗਾਤਾਰ ਜਿਹੜੀ ਬਾਰਿਸ਼ ਨਹੀਂ ਹੋਈ ਸੀ ਤੇ ਉਸ ਤੋਂ ਬਾਅਦ ਜਿਹੜੀ ਅੱਜ ਬਾਰਿਸ਼ ਹੋਈ ਆ, ਉਸ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਤੇ ਮਹੱਲਿਆਂ ਦੇ ਵਿੱਚ ਵੀ ਪਾਣੀ ਗੋਡੇ-ਗੋਡੇ ਹੋ ਚੁੱਕਾ। ਜੇਕਰ ਪਰਵਿੰਦਰ ਥੋੜੀ ਦੇਰ ਹੋਰ ਬਾਰਿਸ਼ ਹੁੰਦੀ ਹੈ ਤਾਂ ਇਹ ਤਸਵੀਰਾਂ ਹੋਰ ਵੀ ਖਤਰਨਾਕ ਹੋ ਜਾਣਗੀਆਂ, ਕਿਉਂਕਿ ਜਿਹੜੇ ਘਰ ਥੋੜੇ ਉੱਚੇ ਨੇ ਉਹਨਾਂ ਦੇ ਵਿੱਚ ਵੀ ਇਹ ਪਾਣੀ ਵੜ ਜਾਵੇਗਾ। ਜੀ ਪਰਵਿੰਦਰ।
ਅਮਰੀਕ, ਕਿੰਨੇ ਕਿੰਨੇ ਕੁ ਸਮੇਂ ਤੋਂ ਮੀਂਹ ਦਾ ਦੌਰ ਜਾਰੀ ਹੈ? ਕਿਉਂਕਿ ਤਸਵੀਰਾਂ ਤੇ ਐਵੇਂ ਲੱਗ ਰਿਹਾ ਕਿ ਕਾਫੀ ਸਮੇਂ ਤੋਂ ਲਗਾਤਾਰ ਮੀਂਹ ਪੈ ਰਿਹਾ।
ਜੀ ਪਰਮਿੰਦਰ, ਅੱਜ ਸਵੇਰੇ 7, 7:15 ਦੇ ਕਰੀਬ ਇਹ ਬਾਰਿਸ਼ ਹੋਈ ਸੀ, ਪਰ ਬਾਰਿਸ਼ ਦੀ ਜਿਹੜੀ ਸਪੀਡ ਸੀ ਉਹ ਬਹੁਤ ਜ਼ਿਆਦਾ ਸੀ। ਲਗਾਤਾਰ ਬਾਰਿਸ਼ ਹੋਈ ਹੈ, ਉਸ ਦੇ ਵਿੱਚ ਬਾਰਿਸ਼ ਇੱਕ ਮਿੰਟ ਵੀ ਰੁਕੀ ਨਹੀਂ, ਜਿਸ ਨਾਲ ਇਹ ਮਹੱਲਿਆਂ ਦੇ ਵਿੱਚ ਇੰਨਾ ਪਾਣੀ ਭਰਿਆ ਹੈ। ਹੁਸ਼ਿਆਰਪੁਰ ਸ਼ਹਿਰ ਦੇ ਇਸ ਮਹੱਲੇ ਦੀ ਗੱਲ ਕਰੀਏ ਤਾਂ ਇਹ ਹੁਸ਼ਿਆਰਪੁਰ ਸ਼ਹਿਰ ਦਾ ਦਿਲ ਮੰਨਿਆ ਜਾਂਦਾ ਮਹੱਲਾ ਆ, ਕਿਉਂਕਿ ਸਭ ਤੋਂ ਗੱਭੇ ਪੈਂਦਾ ਆ। ਤੇ ਪਰ ਪਰਵਿੰਦਰ, ਸਭ ਤੋਂ ਜ਼ਿਆਦਾ ਦਿੱਕਤ ਇੱਥੇ ਇਹ ਆਈ ਹੈ ਕਿ ਬੀਤੇ ਕਈ ਦਿਨਾਂ ਤੋਂ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਸਫਾਈ ਸੇਵਕ ਸੀ ਉਹ ਹੜਤਾਲ ਤੇ ਸਨ ਅਤੇ ਜਿਹੜੇ ਕੂੜੇ ਦੇ ਢੇਰ ਆ ਉਹ ਜਗ੍ਹਾ ਜਗ੍ਹਾ ਲੱਗੇ ਹੋਏ ਹਨ ਅਤੇ ਉਹਨਾਂ ਦੇ ਨਾਲ ਵੀ ਇਸ ਪਾਣੀ ਨੂੰ ਕਾਫੀ ਦਿੱਕਤ ਨਿਕਲਣ ਵਿੱਚ ਆ ਰਹੀ ਹੈ। ਇਸ ਕਾਰਨ ਵੀ ਇਹ ਪਾਣੀ ਦਾ ਫਲੋ ਜ਼ਿਆਦਾ ਤਾਂ ਵਧਿਆ, ਕਿਉਂਕਿ ਜਿਹੜੀਆਂ ਪਾਣੀ ਜਿੱਥੋਂ ਨਿਕਲਣਾ ਸੀ ਗਟਰਾਂ ਦੇ ਵਿੱਚ, ਉੱਥੇ ਤਾਂ ਲੋਕਾਂ ਵੱਲੋਂ ਜਿਹੜੇ ਸੁੱਟੇ ਗਏ ਲਿਫਾਫੇ ਸੀ ਜਾਂ ਗੰਦਗੀ ਸੀ ਉਹ ਫਸੀ ਹੋਈ ਹੈ। ਬੇਸ਼ੱਕ ਕੱਲ ਹੜਤਾਲ ਸਫਾਈ ਕਰਮਚਾਰੀਆਂ ਵੱਲੋਂ ਖਤਮ ਕਰ ਦਿੱਤੀ, ਅੱਜ ਸਵੇਰ ਤੋਂ ਉਹਨਾਂ ਨੇ ਕੰਮ ਸ਼ੁਰੂ ਕਰਨਾ ਸੀ, ਪਰ ਤਸਵੀਰਾਂ 'ਚ ਦੇਖੋ ਕਿਵੇਂ ਰਾਸਤੇ ਦੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਨੇ। ਜੀ ਪਰਮਿੰਦਰ।
ਅਮਰੀਕਾ, ਦੁਸਹਿਰਾ ਗਰਾਊਂਡ ਇਲਾਕੇ ਦੀ ਜੇਕਰ ਗੱਲ ਕਰੀਏ, ਜਿੱਥੇ ਕਿ ਦੁਸਹਿਰਾ ਮਨਾਉਣ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ, ਤਾਂ ਹੁਣ ਉਸ ਨੂੰ ਲੈ ਕੇ ਕੀ ਅਗਲਾ ਪ੍ਰੋਗਰਾਮ ਹੈ? ਕੀ ਉਸ ਨੂੰ ਕੋਈ ਰੱਦ ਕੀਤਾ ਜਾ ਰਿਹਾ ਜਾਂ ਕੋਈ ਜਗ੍ਹਾ ਚੇਂਜ ਕੀਤੀ ਜਾ ਰਹੀ ਹੈ?
ਬਿਲਕੁਲ ਪਰਮਿੰਦਰ, ਜਿਹੜਾ ਇਹ ਦੁਸਹਿਰਾ ਸੀ, ਪਿਛਲੇ ਕਈ ਦਿਨਾਂ ਤੋਂ ਲਗਾਤਾਰ ਤਿੰਨੋਂ ਪੁਤਲੇ ਬਣਾਉਣ ਦੇ ਲਈ ਜਿਹੜੀ ਜਦੋਜਹਿਦ ਲੱਗੀ ਹੋਈ ਸੀ, ਕਿਉਂਕਿ ਹੁਸ਼ਿਆਰਪੁਰ ਦੇ ਦੁਸਹਿਰੇ ਦੇ ਵਿੱਚ ਬਹੁਤ ਜ਼ਿਆਦਾ ਲੋਕ ਇਕੱਠੇ ਹੁੰਦੇ ਨੇ। ਪਿਛਲੇ ਸਾਲ ਤੋਂ ਪਿਛਲੇ ਸਾਲ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਹੁਸ਼ਿਆਰਪੁਰ ਦੇ ਦੁਸਹਿਰੇ ਦੇ ਵਿੱਚ ਪਹੁੰਚੇ ਸਨ। ਫਿਲਹਾਲ ਹਾਲੇ ਦੁਸਹਿਰਾ ਕਮੇਟੀ ਦੇ ਵੱਲੋਂ ਇਸ ਤਰ੍ਹਾਂ ਦਾ ਕੋਈ ਵੀ ਪ੍ਰੈਸ ਨੋਟ ਰਿਲੀਜ਼ ਨਹੀਂ ਕੀਤਾ ਗਿਆ, ਨਾ ਹੀ ਕੋਈ ਇਸ ਤਰ੍ਹਾਂ ਦਾ ਬਿਆਨ ਆਇਆ ਹੈ। ਪਰ ਜੇਕਰ ਹਾਲਾਤਾਂ ਦੀ ਗੱਲ ਕਰੀਏ ਤਾਂ ਹਾਲਾਤ ਨੂੰ ਦੇਖ ਕੇ ਜ਼ਰੂਰ ਲੱਗਦਾ ਹੈ ਕਿ ਜਿਹੜੇ ਪੁਤਲੇ ਉਹਨਾਂ ਦੇ ਵਿੱਚ ਜਿਹੜੇ ਪਟਾਕੇ ਲਗਾਏ ਹੁੰਦੇ ਨੇ ਉਹ ਤਾਂ ਸਲਾਬ ਜ਼ਰੂਰ ਗਏ ਹੋਣਗੇ, ਤੇ ਬਾਕੀ ਦੁਸਹਿਰਾ ਗਰਾਊਂਡ ਵੱਲੋਂ, ਦੁਸਹਿਰਾ ਕਮੇਟੀ ਦੇ ਵੱਲੋਂ ਕਿਸ ਤਰ੍ਹਾਂ ਦੀ ਆਂਦੀ ਆ ਉਹ ਉਸ ਦੀ ਵੇਟ ਕੀਤੀ ਜਾ ਰਹੀ ਆ।
ਠੀਕ ਹੈ, ਠੀਕ ਹੈ ਅਮਰੀਕ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ।
ਜੀ।
ਤਾਂ ਹੁਸ਼ਿਆਰਪੁਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਮੌਸਮ ਨੇ ਕਿਸ ਕਦਰ ਕਰਵਟ ਲਈ ਹੈ। ਸ਼ਾਇਦ ਤੁਹਾਨੂੰ ਐਵੇਂ ਲੱਗ ਰਿਹਾ ਹੋਵੇਗਾ ਕਿ ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਮੌਨਸੂਨ ਦੇ ਚੱਲਦਿਆਂ ਹਾਲਾਤ ਬਣੇ, ਲਗਾਤਾਰ ਪੰਜਾਬ ਦੇ ਵਿੱਚ ਮੀਂਹ ਪਿਆ, ਉਸੇ ਤਰੀਕੇ ਦੀ ਸਥਿਤੀ ਹੁਸ਼ਿਆਰਪੁਰ ਦੇ ਵਿੱਚ ਬਣੀ ਹੋਈ ਨਜ਼ਰ ਆ ਰਹੀ ਹੈ। ਸੜਕਾਂ ਤਲਾਅ ਦਾ ਰੂਪ ਧਾਰਨ ਕਰ ਚੁੱਕੀਆਂ ਨੇ। ਕਿਵੇਂ ਉਸੇ ਹੀ ਗੋਡੇ ਗੋਡੇ ਪਾਣੀ ਦੇ ਵਿੱਚੋਂ ਵਾਹਨ ਗੱਡੀਆਂ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ। ਦੁਸਹਿਰਾ ਮਨਾਉਣ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਸੀ, ਤਾਂ ਉਸ ਪੂਰੇ ਪ੍ਰੋਗਰਾਮ ਦੇ ਵਿੱਚ ਵੀ ਇੱਕ ਤਰੀਕੇ ਦੇ ਨਾਲ ਮੀਂਹ ਦੇ ਵੱਲੋਂ ਹੀ ਖਲਲ ਵੀ ਪਾ ਦਿੱਤਾ ਗਿਆ।